ਕੀ ਫੂਲ ਤੇ ਨਿਸ਼ਾਨ ਹੈ ਪੰਥ ਮਹਾਰਾਜ ਕੇ ਆਗਿਆ ਭਈ ਅਕਾਲ ਅਭੀ ਚਲਾਇਓ ਸਭ ਸਿੱਖਣ ਕੋ ਹੁਕਮ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਵੀ ਤੁਸੀਂ ਜਿੱਥੇ ਹੈਗੇ ਉੱਥੇ ਰਹੋ, ਝੌਂਪੜੀ 'ਚ ਤੇ ਝੌਂਪੜੀ 'ਚ ਰਹੋ ਨਾ। ਅਸੀਂ ਸੋਚਦੇ ਹਾਂ ਵੀ ਤੁਸੀਂ ਬੜੇ ਅੱਗੇ ਜਾ ਸਕਦੇ ਹੋ, ਵੱਧ ਸਕਦੇ ਹੋ, ਜੇ ਤੁਸੀਂ ਆਪਣੇ ਦਿਮਾਗ ਨੂੰ ਵਰਤੋ, ਤੁਹਾਨੂੰ ਸਮਝਾਇਆ ਜਾਏ ਕਿਉਂ ਨਾ, ਤਾਂ ਤੁਸੀਂ ਤਾਂ ਬਹੁਤ ਕਾਮਯਾਬ ਹੋ ਜਾਓਗੇ। ਲਓ, ਕਿੱਡਾ ਤੁਹਾਡਾ ਨਗਰ ਹੈਗਾ, ਕਿੱਡਾ ਤੁਹਾਡਾ ਪਿੰਡ ਹੈਗਾ, ਤੁਹਾਡਾ ਪਿੰਡ ਵੱਜੇ ਵੀ ਉੱਥੇ ਪਲੰਬਰ ਵੀ ਮਿਲਦਾ, ਉੱਥੇ ਵੈਲਡਿੰਗ ਵਾਲਾ ਵੀ ਮਿਲੇਗਾ, ਉੱਥੇ ਇਲੈਕਟ੍ਰੀਸ਼ੀਅਨ ਵੀ ਮਿਲੇਗਾ, ਉੱਥੇ ਲੱਕੜ ਵਾਲਾ ਵੀ ਮਿਲੇਗਾ, ਉੱਥੇ ਰੰਗ ਵਾਲਾ ਵੀ ਮਿਲੇਗਾ, ਉੱਥੇ ਪੀਓਪੀ ਵਾਲਾ ਮਿਲੇਗਾ, ਉੱਥੇ ਮਿਸਤਰੀ ਮਿਲੇਗਾ, ਉੱਥੇ ਹਰ ਤਰ੍ਹਾਂ ਦਾ ਬੰਦਾ ਮਿਲੇਗਾ। ਕਿਉਂ? ਕਿਉਂਕਿ ਤੁਹਾਡੇ ਤੁਹਾਡੀ ਗਿਣਤੀ ਬਹੁਤ ਵੱਡੀ ਹੈ ਤੇ ਤੁਹਾਡੇ ਤੇ ਸਿਰਫ ਇੱਕੋ ਹੀ ਹੈ ਨਾ ਵੀ ਜ਼ਿਆਦਾਤਰ ਜਿਹੜਾ ਆਪਾਂ ਆਪਣੇ ਸਿਕਲੀਗਰ ਸਮਾਜ 'ਚ ਦੇਖਦੇ ਹਾਂ ਵੀ ਇਹ ਸਿਰਫ ਜੰਦੇ ਕੁੰਜੀਆਂ ਦਾ ਕੰਮ ਕਰਦੇ ਆ, ਜਾਂ ਦੂਜਾ ਜਿਹੜਾ ਤੁਸੀਂ ਕਰਦੇ ਹੋ ਕੰਮ ਵੀ ਇਹੀ ਕੰਮ ਕਰ, ਇਹ ਚੀਜ਼ ਨੂੰ ਆਪਾਂ ਬਦਲਣਾ ਹੈ।
ਪਿਛਲੇ ਦੋ ਦਿਨ ਤੋਂ ਭਾਈ ਸਰਬਜੀਤ ਸਿੰਘ ਜੀ ਘੜਾਮ ਅਤੇ ਇਹਨਾਂ ਦੀ ਟੀਮ ਜੋ ਕਿ ਪਟਿਆਲੇ ਪਟਿਆਲੇ ਤੋਂ ਆਏ ਹੋਏ ਹਨ ਗੁਰਮਤਿ ਕੈਂਪ ਲਵਾਉਣ ਨੂੰ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਸੰਗਤ ਵੱਲੋਂ, ਪਿੰਡ ਨਿਵਾਸੀਆਂ ਵੱਲੋਂ, ਕਿ ਜੋ ਘਾਟ ਸੀ ਉਹਨੂੰ ਪੂਰੀ ਕਰਨ ਲਈ ਇਹ ਇੱਥੇ ਪਹੁੰਚੇ ਐਡੀ ਦੂਰ ਤੋਂ, ਪਟਿਆਲੇ ਤੋਂ। ਅਤੇ ਤਿੰਨ ਦਿਨਾਂ ਕੈਂਪ ਦੇ ਵਿੱਚ ਇਹਨਾਂ ਨੇ ਅੱਜ ਬੱਚਿਆਂ ਨੂੰ ਦਸਤਾਰਾਂ ਬੰਨ੍ਹ ਕੇ ਸਜਾਇਆ, ਇਹਨਾਂ ਨੂੰ ਦੱਸਿਆ ਵੀ ਦਸਤਾਰਾਂ ਕਿਸ ਤਰ੍ਹਾਂ ਬੰਨ੍ਹਣੀਆਂ, ਕੀ ਕਰਨਾ ਹੈਗਾ। ਅਤੇ ਇਹ ਬੱਚੇ ਅਤੇ ਇਹਨਾਂ ਦੇ ਪਰਿਵਾਰ ਪਿਛਲੇ ਕਾਫੀ ਸਮੇਂ ਤੋਂ ਬਹੁਤ ਹੀ ਅਤਿ ਗਰੀਬੀ ਦੇ ਵਿੱਚ ਪਲ ਰਹੇ ਸਨ, ਝੁੱਗੀਆਂ ਦੇ ਵਿੱਚ ਰਹਿ ਰਹੇ ਸਨ। ਅਤੇ ਅਸੀਂ ਹੋਮ ਫੋਰ ਹੋਮਲੈਸ ਸੰਸਥਾ ਵੱਲੋਂ ਇਹਨਾਂ ਨੂੰ ਦੋ ਸੌ ਪੰਜ ਦੇ ਕਰੀਬ ਘਰ ਬਣਾ ਕੇ ਦੇ ਚੁੱਕੇ ਹਾਂ ਅਤੇ ਸੌ ਕੁ ਘਰ ਹਜੇ ਬਣਨ ਵਾਲਾ ਹੈ। ਇਹਨਾਂ ਨੇ ਅੱਜ ਤੱਕ ਪਹਿਲਾਂ, ਇਸ ਤੋਂ ਪਹਿਲਾਂ ਕਦੇ ਪੱਕੇ ਮਕਾਨ ਦੇ ਵਿੱਚ ਰਹਿ ਕੇ ਨਹੀਂ ਦੇਖਿਆ ਸੀ ਅਤੇ ਅਤਿ ਗਰੀਬੀ ਦੀ ਹਾਲਾਤ ਦੇ ਵਿੱਚ ਇਹ ਬੱਚੇ ਪਲੇ ਅਤੇ ਹੁਣ ਇਹਨਾਂ ਦਾ ਥੋੜ੍ਹਾ ਜਿਹਾ ਸੁਧਾਰ ਹੋਇਆ ਇਹਨਾਂ ਦੇ ਜੀਵਨ ਦੇ ਵਿੱਚ। ਅਤੇ ਇਹ ਵੀ ਕਹਿ ਸਕਦੇ ਹਨ ਕਿ ਅਸੀਂ ਵੀ ਘਰਾਂ ਦੇ ਵਿੱਚ ਰਹਿੰਦੇ ਹਾਂ, ਅਸੀਂ ਝੁੱਗੀਆਂ ਦੇ ਵਿੱਚ ਨਹੀਂ ਰਹਿੰਦੇ। ਇਹਨਾਂ ਦਾ ਸੈਲਫ ਕੌਨਫੀਡੈਂਸ ਵੀ ਉੱਪਰ ਹੁੰਦਾ। ਸਕੂਲ ਜਦੋਂ ਜਾਂਦੇ ਆ, ਦੂਜੇ ਬੱਚੇ ਇਹਨਾਂ ਨੂੰ ਛੇੜਦੇ ਸੀ ਪਹਿਲਾਂ ਕਿ ਤੁਸੀਂ ਇੱਦਾਂ ਰਹਿੰਦੇ ਹੋ, ਇਹਨਾਂ ਤੋਂ ਪਰੇ ਰਹਿੰਦੇ ਸੀ, ਇਹਨਾਂ ਤੋਂ ਨਫ਼ਰਤ ਕਰਦੇ ਸੀ। ਉਹ ਦੂਰ ਹੋ ਗਈ ਹੈ ਹੁਣ। ਇਹ ਵੀ ਜੋ ਇਸ ਸਮਾਜ ਦੇ ਵਿੱਚ ਦੀ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋ ਗਏ ਆ। ਅਤੇ ਇਹਦੇ ਲਈ ਮੈਂ ਦਾਨੀ ਸੱਜਣਾ ਦਾ, ਵਿਸ਼ੇਸ਼ ਕਰ ਸਰਦਾਰ ਮਨਜੀਤ ਸਿੰਘ ਸਾਲਟ ਲੇਕ ਸਿਟੀ, ਜਿਹੜੇ ਕਿ ਪੰਜ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਹਨ ਅਤੇ ਬਾਈ ਤੋਂ ਉੱਪਰ ਘਰ ਅਤੇ ਹੋਰ ਵੀ ਕਾਫੀ ਯੋਗਦਾਨ ਪਾ ਚੁੱਕੇ ਹਨ ਇਹਨਾਂ ਦੀ ਬਿਹਤਰੀ ਦੇ ਲਈ, ਉਹਨਾਂ ਦਾ ਅਤੇ ਉਹਨਾਂ ਦੇ ਪਰਿਵਾਰ ਦਾ ਅਤੇ ਉਹਨਾਂ ਦੇ ਸਾਥੀਆਂ ਦਾ, ਜਿਨ੍ਹਾਂ ਨੇ ਵੀ ਐਡੀ ਦੂਰ ਬੈਠਿਆਂ ਇੰਨੀ ਜ਼ਿਆਦਾ ਮਦਦ ਕੀਤੀ, ਜਿਨ੍ਹਾਂ ਨੇ ਕਿ ਹਜ਼ਾਰਾਂ ਮੀਲ ਬੈਠਿਆਂ ਇਹਨਾਂ ਦਾ ਦਰਦ ਮਹਿਸੂਸ ਕੀਤਾ। ਇੱਕ ਵੀਡੀਓ ਦੇਖ ਕੇ, ਜੋ ਕਿ ਅਸੀਂ ਪਹਿਲਾਂ ਪਾਈ ਇੱਥੇ ਇਹਨਾਂ ਦੀ ਹਾਲਾਤ ਦੇ ਬਾਰੇ, ਤਾਂ ਉਹ ਵੀਡੀਓ ਦੇਖ ਕੇ ਉਹਨਾਂ ਨੂੰ ਇੰਨਾ ਦਰਦ ਹੋਇਆ ਇਹਨਾਂ ਦਾ ਕਿ ਉਹਨਾਂ ਨੇ ਇਹਨਾਂ ਇਸ ਬਸਤੀ ਦੀ ਸੇਵਾ ਕਰਨ ਦੇ ਲਈ ਆਪਣਾ ਮਨ ਬਣਾਇਆ ਸੀ। ਧੰਨਵਾਦ ਕਰਦੇ ਹਾਂ ਸਰਦਾਰ ਜਸਜੀਤ ਸਿੰਘ ਆਹਲੂਵਾਲੀਆ ਸਾਹਿਬ, ਜਿਹੜੇ ਕਿ ਮੋਹਾਲੀ ਰਹਿੰਦੇ ਹਨ, ਰਿਟਾਇਰਡ ਅਫਸਰ ਹਨ। ਉਹਨਾਂ ਨੇ ਵੀ ਆਹ ਗੁਰਦੁਆਰਾ ਸਾਹਿਬ ਅਤੇ ਅਨੇਕਾਂ ਘਰਾਂ ਦਾ ਯੋਗਦਾਨ ਪਾਇਆ। ਅਤੇ ਸਾਰੇ ਐਨ ਆਰ ਆਈ ਭਰਾ ਜਿਹੜੇ ਸਾਡੇ ਬਾਹਰ ਹਨ, ਜਰਮਨੀ ਦੇ ਵਿੱਚੋਂ ਕਾਫੀ ਸਾਨੂੰ ਸਹਿਯੋਗ ਮਿਲਿਆ, ਯੂ ਐਸ ਏ, ਕੈਨੇਡਾ ਦੇ ਵਿੱਚੋਂ, ਕੈਨੇਡਾ ਦੇ ਵਿੱਚੋਂ ਜੌਹਲ ਫੈਮਿਲੀ ਅਤੇ ਅਮੈਰੀਕਾ ਦੇ ਵਿੱਚ ਸਰਦਾਰ ਟੁੱਟ ਬ੍ਰਦਰਸ ਦੇ ਵਾਲੇ ਜਗਮੋਹਨ ਸਿੰਘ ਜੀ ਅਤੇ ਉਹਨਾਂ ਦੇ ਨਾਲ ਵਰਿੰਦਰ ਸਿੰਘ ਮਾਨ ਜੀ, ਘੁੰਮਣ ਸਾਹਿਬ, ਵਰਿੰਦਰ ਕੌਰ ਜੀ, ਵਾਹਿਗੁਰੂ ਨਿਊ ਜਰਸੀ ਦੇ ਵਿੱਚੋਂ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਅਤੇ ਉਹਨਾਂ ਦੇ ਨਾਲ ਹੀ ਨਿਊ ਜਰਸੀ ਤੋਂ ਜਸਵੀਰ ਕੌਰ ਅਤੇ ਉਹਨਾਂ ਦੇ ਪਤੀ ਇੰਦਰਜੀਤ ਸਿੰਘ, ਜਿਨ੍ਹਾਂ ਨੇ ਕਿ ਦੋ ਘਰਾਂ ਦਾ ਯੋਗਦਾਨ ਪਾਇਆ, ਅੱਜ ਤੱਕ ਇੱਥੇ ਆਏ ਵੀ ਨਹੀਂ, ਸਿਰਫ ਇੱਕ ਵੀਡੀਓ ਦੇਖ ਕੇ ਹੀ ਉਹ ਇੰਨਾ ਦਰਦ ਮਹਿਸੂਸ ਕਰ ਗਏ ਕਿ ਉਹਨਾਂ ਨੇ ਪਿਛਲੇ ਕੁਝ ਮਹੀਨੇ ਪਹਿਲਾਂ ਦੋ ਘਰ ਉਹਨਾਂ ਨੇ ਬਣਾ ਕੇ ਦਿੱਤੇ ਸਾਨੂੰ, ਯੋਗਦਾਨ ਪਾਇਆ ਉਹਨਾਂ ਨੇ। ਅਤੇ ਮੈਂ ਉਹਨਾਂ ਦਾ, ਉਹਨਾਂ ਦੀ ਸਿਹਤ ਲਈ ਬਹੁਤ ਬਹੁਤ ਚੜ੍ਹਦੀ ਕਲਾ ਦੇ ਲਈ ਅਰਦਾਸ ਕਰਦੇ ਹਾਂ। ਅਸੀਂ ਇੱਥੇ ਬੈਠੇ ਹੋਏ ਇਹਨਾਂ ਗਰੀਬ ਬੱਚਿਆਂ ਦੀ, ਡਿੱਗੇ ਹੋਏ ਬੱਚਿਆਂ ਦੀ ਮਦਦ ਜਿੱਥੇ ਕਰਦੇ ਹਾਂ ਤਾਂ ਸਾਨੂੰ ਉਹ ਜ਼ਰੂਰ ਯਾਦ ਆਉਂਦੇ ਹੈ। ਅਤੇ ਭੈਣ ਜੀ ਮਨਜੀਤ ਕੌਰ ਗਿੱਲ ਜੀ ਸਿਆਟਲ ਤੋਂ ਅਤੇ ਅਵਤਾਰ ਸਿੰਘ ਆਦਮਪੁਰੀ ਧੀਰੋਵਾਲ ਸਾਹਿਬ, ਉਹ ਜਿੰਨੇ ਵੀ ਸੱਜਣ ਹਨ। ਅਤੇ ਜਰਮਨੀ ਦੇ ਵਿੱਚ ਗੁਲਸ਼ਨ ਜੀ, ਦੇਖੋ, ਉਹਨਾਂ ਨੇ ਇੱਕ ਵੀਡੀਓ ਦੇਖੀ ਅਤੇ ਉਹ ਉੱਥੋਂ ਵਾਪਸ ਆਏ ਜਰਮਨੀ ਤੋਂ ਸਿਰਫ ਇਸ ਪ੍ਰੋਜੈਕਟ ਲਈ। ਉਹਨਾਂ ਦੇ ਭਰਾ ਲਕਸ਼ਮਣ ਜੀ ਅਤੇ ਉਹਨਾਂ ਦੀ ਭੈਣ ਦੁਰਗੀ, ਤਿੰਨੇ ਜਣੇ ਆ ਕੇ ਅਤੇ ਹੁਣ ਤੱਕ ਉਹ ਅੱਠ ਘਰ ਬਣਾ ਚੁੱਕੇ ਹਨ ਇੱਥੇ, ਅਤੇ ਆਪ ਦੇਖ ਕੇ ਗਏ ਸਾਰੇ ਹਾਲਾਤ ਕੀ ਹਨ, ਅਤੇ ਉਹਨਾਂ ਨੂੰ ਬਹੁਤ ਦੁੱਖ ਹੋਇਆ ਕਿ ਅੱਜ ਇੱਕੀਵੀਂ ਸਦੀ ਦੇ ਵਿੱਚ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਬੱਚੇ ਰਹਿ ਰਹੇ ਹਨ, ਪਰਿਵਾਰ ਰਹਿ ਰਹੇ ਹਨ। ਉਹਨਾਂ ਨੇ ਇਮੈਜਿਨ ਹੀ ਨਹੀਂ ਕੀਤਾ ਸੀ। ਚਾਲੀ ਚਾਲੀ ਸਾਲ ਤੋਂ ਵਿਦੇਸ਼ਾਂ 'ਚ ਰਹਿ ਰਹੇ ਹਨ, ਉਹਨਾਂ ਨੇ ਕਦੇ ਇਹ ਨਹੀਂ ਸੀ ਦੇਖਿਆ ਕਿ ਪੰਜਾਬ ਦੇ ਵਿੱਚ ਵੀ ਇੰਨੀ ਅਤ ਗਰੀਬੀ ਹੋਏਗੀ, ਅਤੇ ਕਈਆਂ ਨੂੰ ਤਾਂ ਯਕੀਨ ਨਹੀਂ ਆਉਂਦਾ ਕਿ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਲੋਕ ਰਹਿੰਦੇ ਹਨ, ਇਸ ਤਰ੍ਹਾਂ ਦੀ ਮੰਦੀ ਹਾਲਤ ਦੇ ਵਿੱਚ ਰਹਿੰਦੇ ਹਨ। ਅਤੇ ਹੁਣ ਉਹਨਾਂ ਨੂੰ ਉਹਨਾਂ ਦੇ ਨਾਲ ਕੁਲਦੀਪ ਮਹਿਤਾ ਜੀ ਅਤੇ ਮੀਨਾ ਅਤੇ ਨਰੇਸ਼ ਜੀ ਜਰਮਨੀ ਤੋਂ ਇਹ ਵਿਸ਼ੇਸ਼ ਤੌਰ 'ਤੇ ਆਏ, ਅਤੇ ਇਹਨਾਂ ਨੇ ਭੈਣ ਗੁਲਸ਼ਨ ਜੀ ਦੀ ਯਾਦ, ਉਹਨਾਂ ਦੇ ਕਹਿਣ 'ਤੇ, ਉਹਨਾਂ ਦੀ ਪ੍ਰੇਰਨਾ ਦੇ ਨਾਲ ਕਈ ਘਰਾਂ ਦਾ ਸਾਡੇ ਲਈ ਯੋਗਦਾਨ ਪਾਇਆ ਇੱਥੇ ਇਹਨਾਂ ਗਰੀਬ ਬੱਚਿਆਂ ਦੇ ਲਈ, ਅਤੇ ਹੋਰ ਵੀ ਕਾਫੀ ਹੈਲਪ ਕਰਕੇ ਗਏ ਹਨ। ਅਤੇ ਅੱਗੇ ਤੋਂ ਵੀ ਉਹਨਾਂ ਦਾ ਵਿਚਾਰ ਹੈ ਕਿ ਜਿੰਨੇ ਘਰ ਰਹਿੰਦੇ ਹਨ ਅਸੀਂ ਤੁਹਾਨੂੰ ਸੇਵਾ ਜ਼ਰੂਰ ਦਿਆਂਗੇ ਇਹਨਾਂ ਨੂੰ ਬਣਾਉਣ ਦੇ ਲਈ। ਅਤੇ ਬਾਕੀ ਸਾਰੇ ਵੀਰਾਂ ਦਾ, ਇੱਥੇ ਪਿੰਡ ਦੇ ਵਾਸੀ ਹਨ ਜਿਹੜੇ, ਇਹਨਾਂ ਦਾ ਵੀ ਸਹਿਯੋਗ ਪੂਰਾ ਹੈ। ਪਹਿਲਾਂ ਕਿ ਬਹੁਤ ਹੀ ਜ਼ਿਆਦਾ ਇਹਨਾਂ ਦੀ ਮੋਰਲ ਮੋਰਲੀ ਡਾਊਨ ਸਨ। ਦੇਖੋ, ਕੁਛ ਲੋਕ ਤਾਂ ਮੈਂਟਲੀ ਵੀਕ ਹੁੰਦੇ ਹਨ, ਕੁਛ ਸਮਾਜ ਹਨ ਉਹ ਸੋਸ਼ਲੀ ਵੀਕ ਹੁੰਦੇ ਹਨ, ਕੁਛ ਸਮਾਜ ਹਨ ਕਿ ਉਹ ਫਿਜ਼ੀਕਲੀ ਵੀਕ ਹੁੰਦੇ ਹਨ, ਅਤੇ ਕੁਛ ਇਕਨੋਮਿਕਲੀ ਵੀਕ ਹੁੰਦੇ ਹਨ, ਅਤੇ ਇਹ ਲੋਕ ਸਾਰੀ ਤਰ੍ਹਾਂ ਵੀਕ ਹਨ। ਇਹਨਾਂ ਦੇ ਵਿੱਚ ਸਾਰੀਆਂ ਤਰ੍ਹਾਂ ਹੀ ਕਮਜ਼ੋਰੀ ਹੈ, ਸਾਰੀ ਤਰ੍ਹਾਂ ਹੀ ਪਿੱਛੇ ਰਹਿ ਗਏ ਇਹ। ਅਤੇ ਹੁਣ ਇਹਨਾਂ ਦਾ ਮਾਣ ਵਧਿਆ ਅਤੇ ਹੌਲੀ ਹੌਲੀ ਇਹ ਵੀ ਅੱਗੇ ਆ ਰਹੇ ਹਨ। ਹੋਮ ਫੋਰ ਹੋਮਲੈਸ ਸੰਸਥਾ ਵੱਲੋਂ ਅਸੀਂ ਇਹ ਉਪਰਾਲਾ ਕਰਾਂਗੇ ਅਤੇ ਅਸੀਂ ਘਰਾਂ ਤੋਂ ਇਲਾਵਾ ਕੁਛ ਹੋਰ ਵੀ ਜਿਹੜਾ ਉਹ ਅਚੀਵ ਕਰ ਚੁੱਕੇ ਹਾਂ, ਜਿਸ ਦੇ ਵਿੱਚ ਕਿ ਦਾਨ ਚੈਰਿਟੀ ਦੇ ਵਿੱਚ ਪਾਰਦਰਸ਼ਕਤਾ ਲਿਆਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ, ਜਿਹੜੀ ਕਿ ਪਹਿਲਾਂ ਹੈ ਨਹੀਂ ਸੀ। ਅਤੇ ਨਾਲ ਹੀ ਅਸੀਂ ਇੰਪਲੋਇਮੈਂਟ ਕ੍ਰੀਏਟ ਕਰਨ ਦੇ ਵਿੱਚ ਵੀ ਕਾਮਯਾਬ ਹੋਏ ਹਾਂ, ਜਿਹੜੀ ਕਿ ਪਹਿਲਾਂ ਨਹੀਂ ਹੋ ਰਹੀ ਸੀ। ਇੰਪਲੋਇਮੈਂਟ ਤੋਂ ਮੇਰਾ ਭਾਵ ਹੈ ਕਿ ਜਿੰਨੇ ਵੀ ਪੈਸੇ ਆਉਂਦੇ ਹਨ ਘਰ ਬਣਾਉਣ ਲਈ, ਉਹ ਤਾਂ ਬਣ ਜਾਂਦਾ, ਅਤੇ ਪਰ ਉਸ ਦੇ ਨਾਲ ਮਜ਼ਦੂਰਾਂ ਨੂੰ, ਮਿਸਤਰੀਆਂ ਨੂੰ, ਡਰਾਈਵਰਾਂ ਨੂੰ ਅਤੇ ਹੋਰ ਜਿੰਨੇ ਹੇਠਲੇ ਵਰਗ ਦੇ ਵਰਕਰ ਹਨ, ਉਹਨਾਂ ਨੂੰ ਰੁਜ਼ਗਾਰ ਮਿਲਦਾ ਹੈ। ਅਤੇ ਤੀਜਾ, ਅਸੀਂ ਇਹ ਆਵਾਜ਼ ਉਠਾਉਣ 'ਚ ਵੀ ਕਾਮਯਾਬ ਹੋਏ ਹਾਂ ਕਿ ਹਾਲੇ ਵੀ ਪੰਜਾਬ ਦੇ ਵਿੱਚ, ਜਿਹਨੂੰ ਅਮੀਰ ਸਟੇਟ ਗਿਣਿਆ ਜਾਂਦਾ ਹੈ ਭੁਲੇਖੇ ਦੇ ਨਾਲ, ਕਈ ਲੱਖ ਪਰਿਵਾਰ ਹਨ ਜਿਨ੍ਹਾਂ ਕੋਲ ਆਪਣਾ ਘਰ ਨਹੀਂ ਹੈ ਅਤੇ ਸਾਨੂੰ ਸਾਰਿਆਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਸਾਡਾ ਇਹ ਉਦੇਸ਼ ਹੈ ਕਿ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਘਰ ਬਣਾ ਸਕੀਏ ਉਹ ਬਣਾ ਕੇ ਦਿਆਂਗੇ। ਹੁਣ ਬਰਸਾਤ ਦਾ ਮੌਸਮ ਆਉਣ ਵਾਲਾ ਹੈ ਅਤੇ ਅਸੀਂ ਕਈ ਘਰਾਂ ਦੀ ਜਾਂ ਛੱਤਾਂ ਬਦਲਾ ਰਹੇ ਹਾਂ ਜਿਹੜੇ ਕਿ ਬਾਲੇ ਡਿੱਗੇ ਹੋਏ ਹਨ ਅਤੇ ਡਿੱਗਣ ਦਾ ਖਤਰਾ ਹੈ, ਕਿਉਂਕਿ ਪਿਛਲੇ ਸਾਲ ਵੀਹ ਤੋਂ ਵੱਧ ਵਿਅਕਤੀ ਜਿਹੜੇ ਕਿ ਛੱਤਾਂ ਡਿੱਗਣ ਕਾਰਨ ਹੀ ਮਾਰੇ ਗਏ ਸਨ ਅਤੇ ਉਹਨਾਂ ਦੀ ਦੀ ਮਜਬੂਰੀ ਸੀ ਅਤੇ ਘਰ 'ਤੇ ਉਸ ਦੇ ਵਿੱਚ ਹੀ ਸੌਣਾ ਜਿਹੜਾ ਕਿ ਜਿਹਦੀ ਛੱਤ ਡਿੱਗਣ ਵਾਲੀ ਹੈ। ਅਤੇ ਇਸ ਕਰਕੇ ਅਸੀਂ ਪਹਿਲਾਂ ਹੀ ਬਰਸਾਤ ਤੋਂ ਪਹਿਲਾਂ ਹੀ hoshiarpur ਸ਼ਹਿਰ ਦੇ ਵਿੱਚ ਕਾਫੀ ਜਿੰਨੇ ਵੀ ਸਾਡੇ ਸੰਪਰਕ ਦੇ ਵਿੱਚ ਆਏ ਹਨ, ਉਹਨਾਂ ਦੀਆਂ ਛੱਤਾਂ ਬਦਲਣ ਦਾ ਉਪਰਾਲਾ ਤੇਜ਼ੀ ਨਾਲ ਕਰ ਰਹੇ ਹਨ। ਸੰਪਰਕ 'ਚ ਨਹੀਂ ਆਏ ਉਹ ਵੀ ਸਾਡੇ ਸੰਪਰਕ ਸਾਡੇ ਨਾਲ ਕਰ ਲੈਣਗੇ ਤਾਂ ਕਿ ਅਸੀਂ ਉਹਨਾਂ ਦੀਆਂ ਛੱਤਾਂ ਪਵਾ ਸਕੀਏ ਅਤੇ ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰ ਸਕੀਏ। ਵਾਹਿਗੁਰੂ ਦੀ ਕਿਰਪਾ, ਇਹ ਪ੍ਰੋਜੈਕਟ ਜੋ ਹੈ ਇਹ ਸਾਡੇ ਨਾਲ ਨਹੀਂ, ਇੱਕ ਉੱਪਰ ਵਾਹਿਗੁਰੂ ਦੇ ਇੱਕ ਉੱਪਰ ਵਾਲੀ ਸ਼ਕਤੀ, ਇੱਕ ਚਮਤਕਾਰ ਸ਼ਕਤੀ, ਉਹਦੀ ਹੀ ਪ੍ਰੇਰਨਾ ਦੇ ਨਾਲ ਹੋ ਰਿਹਾ ਹੈ। ਅਸੀਂ ਪਹਿਲਾਂ ਵੀ ਆਪਣੀ ਜ਼ਿੰਦਗੀ ਜੀ ਰਹੇ ਸੀ, ਆਮ ਜ਼ਿੰਦਗੀ ਸੀ, ਪਰ ਜੋ ਉੱਪਰੋਂ ਸੁਨੇਹਾ ਆਇਆ ਪਰਮਾਤਮਾ ਵੱਲੋਂ, ਇੱਕ ਚਮਤਕਾਰ ਹੋਇਆ ਕਿ ਤੁਸੀਂ ਘਰ ਬਣਾਉਣ ਦਾ ਹੀ ਕੰਮ ਕਰਨਾ ਅਤੇ ਪੈਸੇ ਦੀ ਕਦੇ ਤੋਟ ਨਹੀਂ ਆਏਗੀ। ਹੁਣ ਤੱਕ ਜੋ ਵੀ ਹੋਇਆ ਇਹ ਚਮਤਕਾਰ ਹੀ ਹੋਇਆ। ਇੱਕ ਤੋਂ ਸ਼ੁਰੂ ਹੋ ਕੇ ਅਸੀਂ ਦੋ ਸੌ ਪੰਜ ਤੱਕ ਪਹੁੰਚ ਚੁੱਕੇ ਹਾਂ ਅਤੇ ਪੈਸੇ ਦੀ ਸਾਨੂੰ ਕਦੇ ਕਮੀ ਨਹੀਂ ਆਈ। ਪਹਿਲਾਂ ਅਸੀਂ ਆਪਣੇ ਪੈਸੇ ਨਾਲ ਸ਼ੁਰੂ ਕੀਤਾ ਅਤੇ ਵਾਹਿਗੁਰੂ ਨੇ ਕਿਰਪਾ ਕੀਤੀ ਕਿ ਉਹ ਅਣਜਾਣ ਵਿਅਕਤੀ ਜਿਹੜੇ ਕਿ ਦੂਰ ਬੈਠੇ ਸਨ, ਹਜ਼ਾਰਾਂ ਮੀਲ ਦੂਰ, ਉਹਨਾਂ ਤੱਕ ਵੀ ਮੈਸੇਜ ਗਿਆ ਅਤੇ ਉਹਨਾਂ ਨੇ ਸਾਡੀ ਹੈਲਪ ਕੀਤੀ ਹੈ। ਅਤੇ ਅੱਗੇ ਵਾਹਿਗੁਰੂ ਰਾਖਾ, ਪਤਾ ਨਹੀਂ ਜਿੱਥੇ ਤੱਕ ਵੀ ਇਹ ਪ੍ਰੋਜੈਕਟ ਸਾਡੇ ਲਾਈਫ ਟਾਈਮ ਦੇ ਵਿੱਚ ਚੱਲੇਗਾ, ਉਹ ਅਸੀਂ ਉਹਦੇ ਵਿੱਚ ਯੋਗਦਾਨ ਪਾਵਾਂਗੇ ਆਪਣੀ ਤਨਦੇਹੀ ਦੇ ਨਾਲ। ਅਤੇ ਬਾਕੀ ਸਾਰਿਆਂ ਦਾ ਇੱਥੇ ਮੈਂ ਆਏ ਬਾਹਰੋਂ ਆਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਜਿਸ ਤਰ੍ਹਾਂ ਅੱਜ ਸਿੱਖੀ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ, ਕਾਫੀ ਜਿਹੜੇ ਨੌਜਵਾਨ ਹੈਗੇ ਆ ਨਸ਼ੇ 'ਚ ਬਹੁਤ ਜ਼ਿਆਦਾ ਵੱਧ ਰਹੇ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਜੇ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਹਨ, ਮੈਂ ਤਾਂ ਕਹਾਂਗਾ ਜੇ ਉਹ ਅੰਮ੍ਰਿਤ ਛਕ ਲੈਣ ਨਾ ਤੇ ਉਹ ਆਪ ਹੀ ਠੀਕ ਹੋ ਜਾਣੇ ਆ। ਜਿਹੜੇ ਸਿੱਖੀ ਦੀ ਮੁੱਖ ਧਾਰਾ ਦੇ ਵਿੱਚ ਆ ਜਾਣ, ਸਿੱਖੀ ਦਾ ਗਿਆਨ ਪ੍ਰਾਪਤ ਕਰ ਲੈਣ, ਤੇ ਉਹ ਨਸ਼ਿਆਂ ਤੋਂ ਮੁਕਤ ਆਪਣੇ ਆਪ ਹੀ ਹੋ ਸਕਦੇ ਹਨ। ਅਤੇ ਇਸ ਕਰਕੇ ਇਹਦਾ ਅੰਮ੍ਰਿਤ ਸੰਚਾਰ ਦਾ ਵੀ ਬਹੁਤ ਵੱਡੀ ਪੱਧਰ 'ਤੇ ਪ੍ਰਸਾਰ ਹੋਣਾ ਚਾਹੀਦਾ ਜੇ ਨਸ਼ਿਆਂ ਤੋਂ ਪੰਜਾਬ ਨੂੰ ਬਚਾਉਣਾ, ਔਰ ਜਿੱਥੇ ਜਿੱਥੇ ਨਸ਼ਿਆਂ ਦੇ ਜ਼ਿਆਦਾ ਹਾਈ ਲੈਵਲ 'ਤੇ ਏਰੀਆ ਹਨ, ਜਿਵੇਂ ਕਿ ਇੱਧਰ ਅੰਮ੍ਰਿਤਸਰ ਡਿਸਟ੍ਰਿਕਟ ਅਤੇ ਹੋਰ ਵੱਡੇ ਸ਼ਹਿਰਾਂ 'ਚ, ਚੰਡੀਗੜ੍ਹ ਦੇ ਆਸ-ਪਾਸ ਵੀ ਬਹੁਤ ਵੱਡੀ ਪੱਧਰ 'ਤੇ ਨਸ਼ਾ ਹੈ। ਇਹ ਨਹੀਂ ਕਹਿ ਸਕਦੇ ਕਿ ਪੜ੍ਹੇ ਲਿਖੇ ਵਰਗਾਂ ਦੇ ਵਿੱਚ ਨਸ਼ਾ ਨਹੀਂ ਹੈ। ਉੱਥੇ ਵੀ ਜਿਹੜੇ ਸਟੂਡੈਂਟ ਹੈ, ਉਹ ਤਕਰੀਬਨ ਉਹਨਾਂ 'ਚੋਂ ਜ਼ਿਆਦਾ ਬਹੁ ਗਿਣਤੀ ਨਸ਼ਾ ਹੀ ਕਰਦੀ ਹੈ, ਉਹ ਵੀ ਚਿੱਟੇ ਵਾਲਾ ਨਸ਼ਾ ਇੱਕ ਦੂਜੇ ਨੂੰ ਕਰਕੇ ਅਤੇ ਫਿਰ ਅੱਗੇ ਇਹਦੀ ਜਿਹੜੀ ਬਿਮਾਰੀ ਫੈਲੀ ਜਾ ਰਹੀ ਹੈ। ਜੇ ਇਹੀ ਸਭ ਬੱਚੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਣ ਤਾਂ ਨਸ਼ੇ ਦੀ ਜਿਹੜੀ ਹੈ ਇੱਥੇ ਪੰਜਾਬ ਦੇ ਵਿੱਚ ਪ੍ਰੋਬਲਮ ਉਹ ਦੂਰ ਹੋ ਸਕਦੀ ਹੈ।
ਤੇ ਸਰ, ਤੁਹਾਡੇ ਵੱਲੋਂ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਐਨ ਆਰ I ਸਾਥੀਆਂ ਵੱਲੋਂ ਘਰ ਬਣਾਉਣ ਵਾਸਤੇ ਗਰੀਬ ਵਰਗ ਲਈ, ਤੇ ਇਸ ਮੌਕੇ ਦੀ ਜਿਹੜੀਆਂ ਸਰਕਾਰਾਂ ਬਿਲਕੁਲ ਹੀ ਇਸ ਵੱਲ ਧਿਆਨ ਨਹੀਂ ਦੇ ਰਹੀਆਂ, ਅਹ ਕੀ ਕਹਿਣਾ ਚਾਹੋਗੇ ਸਰ?
ਦੇਖੋ, ਕੰਮ ਤੇ ਇਹ ਜਿਹੜੇ ਘਰਾਂ ਦੇ ਕੰਮ ਤੇ ਸਰਕਾਰਾਂ ਦੇ ਹਨ, ਅਤੇ ਜੇ ਸਰਕਾਰਾਂ ਕੰਮ ਨਹੀਂ ਕਰਦੀਆਂ ਤਾਂ ਸਮਾਜ ਸੇਵੀ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ ਸਮਾਜ ਦੀ ਹੈਲਪ ਦੇ ਲਈ।
ਤੇ ਸਰ, ਬਾਕੀ ਤੁਸੀਂ ਐਨ ਆਰ I ਸਾਥੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵੱਖ ਵੱਖ ਕੰਟਰੀ ਵਿੱਚ?
ਬਾਕੀ ਐਨ ਆਰ ਆਈ ਸਾਥੀਆਂ ਨੂੰ ਮੈਂ ਇਹੀ ਕਹਾਂਗਾ ਕਿ ਪੰਜਾਬ ਦਾ ਬਹੁਤ ਹੀ ਥੱਲੇ ਵਾਲੇ ਲੈਵਲ 'ਤੇ ਪਹੁੰਚ ਗਈ ਹੈ ਸਥਿਤੀ। ਪੰਜਾਬ ਨੂੰ ਤੁਹਾਡੀ ਲੋੜ ਹੈ, ਤੁਸੀਂ ਇੱਥੇ ਆ ਕੇ ਸਮਾਜ ਦੇ ਵਿੱਚ ਵਿਚਰੋ ਅਤੇ ਤੁਸੀਂ ਪੰਜਾਬ ਦੇ ਜਿਹੜੇ ਡਿੱਗੇ ਹੋਏ ਵਰਗ ਹੈ, ਨਸ਼ੇ ਨਾਲ ਪੀੜਤ ਹੈ, ਉਹਨਾਂ ਦੀ ਮਦਦ ਕਰੋ।
Hoshiarpur ਵਿਖੇ ਗੁਰਮਤਿ ਸਿਖਲਾਈ ਕੈਂਪ ਲਾਉਣ ਲਈ ਪਹੁੰਚੇ ਹੋਏ ਹਾਂ, ਜਿਸ ਵਿੱਚ ਗੁਰਮਤਿ ਪ੍ਰਚਾਰ ਪ੍ਰਸਾਰ ਜਥਾ ਘੜਾਮ ਤੇ ਨਾਲ ਗੁਰਮਤਿ ਗਿਆਨ ਮਿਸ਼ਨੀ ਕਾਲ ਦੀ ਟੀਮ, ਅਸੀਂ ਰਲ ਮਿਲ ਕੇ ਇੱਥੇ ਬੱਚਿਆਂ ਨੂੰ ਸਿੱਖੀ ਨਾਲ, ਇਤਿਹਾਸ ਨਾਲ ਜੋੜਨ ਦੇ ਲਈ ਇਹ ਯਤਨ ਕਰ ਰਹੇ ਹਾਂ, ਕਿਉਂਕਿ ਇੱਥੇ ਦੋ ਹਜ਼ਾਰ ਅਠਾਰਾਂ ਤੋਂ ਘਰ ਬਣਾਉਣ ਦੇ ਜਿਹੜੇ ਪ੍ਰੋਜੈਕਟ ਆਰੰਭ ਹੋਏ ਸੀ, ਉਸ ਲੜੀ ਤਹਿਤ ਅਸੀਂ ਇੱਥੇ ਪਹੁੰਚੇ ਅਤੇ ਵੀਰ ਵਰਿੰਦਰ ਸਿੰਘ ਹੁਣਾਂ ਨੂੰ ਮਿਲੇ, ਸਾਡੇ ਨਾਲ ਨੇ। ਅਤੇ ਇੱਥੇ ਘਰ ਬਣਾਉਣ ਦੇ ਲੰਮੇ ਸਮੇਂ ਤੋਂ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਅਤੇ ਅਸੀਂ ਇੱਥੇ ਸਿੱਖੀ ਦੇ ਪ੍ਰਚਾਰ ਦੀ ਜਿਹੜੀ ਉਹ ਘਾਟ ਦੇਖੀ ਅਤੇ ਉਹ ਘਾਟ ਨੂੰ ਪੂਰਾ ਕਰਨ ਦੇ ਲਈ ਅਸੀਂ ਦੋ ਤਿੰਨ ਵਾਰੀ ਪਹਿਲਾਂ ਵੀ ਹੋ ਕੇ ਗਏ ਹਾਂ। ਇੱਥੇ ਬੱਚਿਆਂ ਨੂੰ ਲਿਟਰੇਚਰ ਵੰਡਿਆ ਅਤੇ ਹੋਰ ਵੀ ਤਰ੍ਹਾਂ ਤਰ੍ਹਾਂ ਦਾ ਇੱਥੇ ਯਤਨ ਕੀਤਾ ਗਿਆ ਜਿਹਦੇ ਨਾਲ ਬੱਚੇ ਸਿੱਖੀ ਨਾਲ ਜੁੜ ਜੁੜ ਸਕਣ। ਸੋ ਅਸੀਂ ਪਰਸੋਂ ਤੋਂ ਇੱਥੇ ਹਾਜ਼ਰ ਹਾਂ, ਜਿਸ ਵਿੱਚ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ। ਟ੍ਰੇਨਿੰਗ ਦੇ ਵਿੱਚ ਦਸ ਗੁਰੂ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਫਤਿਹ, ਜੈਕਾਰਾ, ਪੰਜ ਤਖਤ ਅਤੇ ਨਾਲ ਨਸ਼ਿਆਂ ਬਾਰੇ ਵੀ ਬੱਚਿਆਂ ਨੂੰ ਸੁਚੇਤ ਕੀਤਾ ਜਾ ਰਿਹਾ ਅਤੇ ਨਾਲ ਇਹਨਾਂ ਨੂੰ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ, ਗੁਰੂਆਂ ਦੇ ਇਤਿਹਾਸ ਬਾਰੇ ਜਾਂ ਹੋਰ ਸਾਡਾ ਜਿਹੜਾ ਸਿੱਖ ਇਤਿਹਾਸ ਹੈਗਾ ਉਸ ਬਾਰੇ ਵੀ ਦੱਸਿਆ ਜਾ ਰਿਹਾ, ਤਾਂ ਜੋ ਇਹ ਬੱਚੇ ਆਪਣੇ ਮੂਲ ਨਾਲੋਂ ਕਿਤੇ ਨਾ ਕਿਤੇ ਸਾਨੂੰ ਮਹਿਸੂਸ ਹੋਇਆ ਟੁੱਟੇ ਹੋਏ ਨੇ ਅਤੇ ਇਹ ਜੁੜ ਸਕਣ। ਸੋ ਉਸ ਵਿੱਚ ਅਸੀਂ ਪਰਸੋਂ ਤੋਂ ਲਗਾਤਾਰ ਕੱਲ੍ਹ ਵੀ ਸਵੇਰ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਜਿਹੜਾ ਉਹ ਵੱਡੀ ਸੰਗਤ ਨਾਲ, ਜਿੱਥੇ ਬੱਚਿਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਉੱਥੇ ਵੱਡੀ ਸੰਗਤ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਹਾਂ। ਉਹ ਆਪਣੇ ਗੱਲਬਾਤ ਸਾਨੂੰ ਦੱਸਦੇ ਨੇ, ਸਵਾਲ ਹੁੰਦੇ ਨੇ ਉਹਨਾਂ ਦੇ, ਕੋਈ ਪ੍ਰੋਬਲਮਾਂ ਹੁੰਦੀਆਂ ਨੇ, ਦੁੱਖ ਤਕਲੀਫਾਂ ਵੀ ਸੁਣਦੇ ਹਾਂ, ਉਹਨਾਂ ਦਾ ਹੱਲ ਵੀ ਦੱਸਦੇ ਹਾਂ। ਸੋ ਇੱਦਾਂ ਜਿੱਥੇ ਪਹਿਲਾਂ ਐਨ ਆਰ ਆਈ ਵੀਰਾਂ ਵੱਲੋਂ ਇੱਥੇ ਘਰ ਬਣਾਉਣ ਦੇ ਪ੍ਰੋਜੈਕਟ ਚੱਲ ਰਹੇ ਨੇ, ਅਤੇ ਹੁਣ ਵੀ ਇੱਥੇ ਐਨ ਆਰ ਆਈ ਵੀਰਾਂ ਵੱਲੋਂ ਪ੍ਰਚਾਰ ਦੇ ਲਈ ਵੀ ਵਡਮੁੱਲਾ ਜਿਹੜਾ ਯੋਗਦਾਨ ਪਾਇਆ ਜਾ ਰਿਹਾ। ਸੋ ਅੱਜ ਇਹ ਕੈਂਪ ਦੀ ਸਮਾਪਤੀ ਜਿਹੜੀ ਸ਼ਾਮ ਨੂੰ ਹੋਣੀ ਆ, ਅਤੇ ਤੁਸੀਂ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਇੱਥੇ ਬੱਚਿਆਂ ਨੇ ਸਵੇਰੇ ਅਸੀਂ ਅੱਜ ਜਿੱਥੇ ਬੱਚਿਆਂ ਨੂੰ ਸਿੱਖੀ ਦੀ ਜਾਣਕਾਰੀ ਦਿੱਤੀ, ਨਾਲ ਬੱਚਿਆਂ ਨੂੰ ਅਸੀਂ ਦਸਤਾਰਾਂ ਸਜਾਈਆਂ, ਜਿਹੜੀਆਂ ਬੱਚੀਆਂ ਸਾਡੀਆਂ ਬੇਟੀਆਂ ਹੈਗੀਆਂ ਉਹਨਾਂ ਨੂੰ ਅਸੀਂ ਚੁੰਨੀਆਂ ਦਿੱਤੀਆਂ, ਸਿਰ 'ਤੇ ਚੁੰਨੀਆਂ ਸਜਾਈਆਂ, ਦੁਪੱਟੇ ਸਜਾਏ ਗਏ ਅਤੇ ਵੱਡੇ ਪੱਧਰ 'ਤੇ ਬੱਚੇ ਘੱਟੋ ਘੱਟ ਸੌ ਡੇਢ ਸੌ ਦੇ ਕਰੀਬ ਬੱਚੇ ਇਸ ਕੈਂਪ ਦਾ ਹਿੱਸਾ ਬਣ ਰਹੇ ਨੇ ਅਤੇ ਨਾਲ ਬੱਚਿਆਂ ਦੇ ਖਾਣ ਪੀਣ ਦਾ ਵੀ ਜਿਹੜਾ ਉਹ ਪੂਰਾ ਧਿਆਨ ਰੱਖਿਆ ਜਾ ਰਿਹਾ ਅਤੇ ਅਲੱਗ-ਅਲੱਗ ਤਰ੍ਹਾਂ ਦਾ ਖਾਣਾ ਜਿਹੜਾ ਬੱਚਿਆਂ ਨੂੰ, ਜਿਹੜੇ ਬੱਚਿਆਂ ਦੇ ਸਿਹਤ ਲਈ ਵੀ ਸਹੀ ਹੋਏ, ਉਹ ਦਿੱਤਾ ਜਾ ਰਿਹਾ। ਅਤੇ ਮੈਂ ਤੁਹਾਡਾ ਟੀ ਵੀ channel ਵਾਲਿਆਂ ਦਾ, ਜਿਹੜਾ channel ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਏ ਹੋ ਅਤੇ ਇਸ ਜਿਹੜਾ ਪ੍ਰੋਗਰਾਮ ਨੂੰ ਕਵਰੇਜ ਕਰ ਰਹੇ ਹੋ, ਤੁਹਾਡਾ ਵੀ ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਨਾਲ ਵੀਰ ਵਰਿੰਦਰ ਸਿੰਘ ਨੇ, ਉਹ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਪਹਿਲਾਂ ਅਸੀਂ ਚੜ੍ਹਦੀ ਕਲਾ ਦੇ ਲਈ ਬੱਚਿਆਂ ਤੋਂ ਜੈਕਾਰਾ ਫਤਿਹ ਅਤੇ ਉਹ ਲਗਾਵਾਂਗੇ ਤਾਂ ਜੋ ਬੱਚਿਆਂ ਦੇ ਹੌਸਲਾ ਅਫਜ਼ਾਈ ਹੋਰ ਵਧੇ। ਬੋਲੇ ਸੋ ਨਿਹਾਲ, ਰਾਜ ਕਰੇਗਾ ਪੰਥ ਕੀ ਬੋਲੇ ਸੋ ਨਿਹਾਲ,
ਜੀਤ। ਸਤਿ ਸ੍ਰੀ ਅਕਾਲ।
ਆਗਿਆ ਭਈ ਅਕਾਲ ਕੀ,
ਤਵੇ ਚਲਾਇਓ ਪੰਥ,
ਸਭ ਸਿੱਖਣ ਕੋ ਹੁਕਮ ਹੈ,
ਗੁਰੂ ਬਾਣੀਓ ਗ੍ਰੰਥ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਪ੍ਰਹਾਰ ਸਾਹਿਬ ਤੇ ਸਿੱਖ ਆਗੂਆਂ ਵੱਲੋਂ ਜਿਹੜਾ ਸਿੱਖੀ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ ਹੈ, ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਸਰ?
ਪਹਿਲਾਂ ਤਾਂ ਮੈਂ ਪਿੰਡ ਅੱਜੋਵਾਲ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਸਾਡੇ ਸੁਰਜੀਤ ਸਿੰਘ ਜੀ ਭਾਈ ਹੁਣੀ ਘੜਾਮ ਤੋਂ, ਜ਼ਿਲ੍ਹਾ ਪਟਿਆਲੇ ਤੋਂ, ਸਰਬਜੀਤ ਜੀ ਨਾਲ ਉਹਨਾਂ ਦੇ ਸਾਡੇ ਪਿੰਡ ਦੇ ਵਰਿੰਦਰ ਪ੍ਰਹਾਰ ਜੀ, ਜਿਨ੍ਹਾਂ ਨੇ ਬਹੁਤ ਹੀ ਪਿੰਡ ਦੇ ਮਿਹਰ ਭਰੇ ਹੱਥ ਰੱਖਿਆ ਵਾ। ਉਹਨਾਂ ਦੇ ਨਾਲ ਨਾਲ ਸਾਡੇ ਜਿਹੜੇ ਕਿ ਜਿਸ ਤਰ੍ਹਾਂ ਘੜਾਮ ਤੋਂ ਅੱਜ ਕੈਂਪ ਸਾਡੇ ਬੱਚਿਆਂ ਦਾ ਲਗਾਇਆ ਗਿਆ ਇੱਥੇ ਸਿੱਖੀ ਦੇ ਨਾਲ, ਜਿਹਦਾ ਸਿੱਖੀ ਨਾਲ ਸੰਬੰਧਿਤ ਕਿ ਛੋਟੇ ਛੋਟੇ ਬੱਚਿਆਂ ਨੂੰ ਕਿ ਸਿੱਖਾਂ ਦੇ ਬਾਰੇ ਜਾਗਰੂਕ ਕਰਾਇਆ ਗਿਆ, ਕਿ ਜੋ ਸਾਡੇ ਮਹਾਰਾਜ ਨੇ ਸ਼ਹੀਦੀਆਂ ਦਿੱਤੀਆਂ ਵਾ ਉਹਨਾਂ ਬਾਰੇ ਪ੍ਰਚਾਰ ਕੀਤਾ ਗਿਆ ਅਤੇ ਇਸ ਤਰ੍ਹਾਂ ਬੱਚਿਆਂ ਨੂੰ ਸਿੱਖੀ ਦੇ ਸਰੂਪ ਦੇ ਨਾਲ ਵੀ ਸਜਾਇਆ ਗਿਆ, ਦਸਤਾਰਾਂ ਦਿੱਤੀਆਂ, ਦਸਤਾਰ ਬੰਨ੍ਹਣਾ ਸਿਖਾਇਆ ਗਿਆ, ਦਸਤਾਰ ਬਾਰੇ ਦੱਸਿਆ ਗਿਆ। ਤਾਂ ਅਸੀਂ ਇਹਨਾਂ ਦਾ ਘੜਾਮ ਤੋਂ ਆਇਆਂ ਦਾ, ਪਟਿਆਲੇ ਤੋਂ ਇਹਨਾਂ ਦੇ ਸਾਧ ਸੰਗਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਪਹੁੰਚਣ 'ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਸਰ, ਪ੍ਰਹਾਰ ਸਾਹਿਬ ਉਹਨਾਂ ਵੱਲੋਂ ਜਿਹੜਾ ਗਰੀਬ ਵਰਗ ਦੇ ਅ, ਮਕਾਨ ਬਣਾ ਕੇ ਦਿੱਤੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਪ੍ਰਹਾਰ ਸਾਹਿਬ ਤਾਂ ਜੀ ਸਾਡੇ ਪਿੰਡ ਲਈ ਮਸੀਹਾ ਹੀ ਹੈ ਜੀ। ਅਸੀਂ ਤਾਂ ਜਿੰਨਾ ਇਹਨਾਂ ਲਈ ਕਹੀਏ ਉਨਾ ਹੀ ਘੱਟ ਆ। ਜਿਸ ਤਰ੍ਹਾਂ ਦਸ ਸਾਲ ਤੋਂ ਮੈਂ ਇਹਨਾਂ ਦੇ ਨਾਲ ਜੁੜਿਆ ਪਿਆ ਪ੍ਰਹਾਰ ਸਾਹਿਬ ਨਾਲ, ਕਿ ਦਸਾਂ ਸਾਲਾਂ 'ਚ ਤਕਰੀਬਨ ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਇੱਕ ਸੌ ਪੱਚੀ ਤੀਹ ਤੋਂ ਪਲੱਸ ਮਕਾਨ ਜਿਹੜੇ ਇੱਥੇ ਪ੍ਰੀਤਨਗਰ ਬਸਤੀ ਨੂੰ ਹੀ ਬਣਾ ਕੇ ਦੇ ਦਿੱਤੇ ਆ। ਕਿ ਇਹਨਾਂ ਦਾ ਲਕਸ਼ ਆ ਕਿ ਜਦ ਤੱਕ ਇਹ ਕਹਿੰਦੇ ਕਿ ਪੂਰੀ ਬਸਤੀ ਦੇ ਮਕਾਨ ਨਾ ਬਣ ਜਾਣ, ਤਦ ਤੱਕ ਮੈਂ ਇਸੇ ਤਰ੍ਹਾਂ ਜਿਸ ਤਰ੍ਹਾਂ ਸੇਵਾ ਕਰਦਾ ਪਿਆ ਵਾਂ ਇਸੇ ਤਰ੍ਹਾਂ ਨਿਭਾਊਂਗਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਹੜਾ ਕਿ ਇਹ ਇਕੱਲੇ ਪ੍ਰੀਤਨਗਰ ਵਾਸੀ ਦੇ ਨਹੀਂ, ਜਿੱਥੇ ਵੀ।